ਸਰਬ ਮੈਂ ਇਸ ਵੇਲੇ ਰੰਜੀਤ ਮੁੰਦੇ ਵਿੱਚ ਇਹ ਅਨੰਦ ਪਾਰਕ ਆ ਉਹਦੇ ਨਾਲ ਖੜਾ ਮਿੰਦੂ ਜਿਹੜਾ ਕੋਈ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਕੂੜਾ ਸੁੱਟਿਆ ਜਾਂਦਾ ਉਹ ਮਿੰਦੂ ਲਗਾ ਕਿ ਬਹੁਤ ਗਲਤ ਹੈ ਕਿਉਂਕਿ ਇੱਧਰ ਅਨੰਦ ਪਾਰਕ ਆ ਬਹੁਤ ਲੋਕ ਸ਼ਹਿਰ ਕਰਦੇ ਹੁੰਦੇ ਆ ਉਹ ਇੱਥੇ ਅੱਗ ਵੀ ਆ ਦੇਖੋ ਲਾਈਏ ਉਹਦੇ ਦੇ ਉਹ ਆ ਇਥੇ ਜਿਹੜਾ ਉਹ ਲਾ ਦਿੰਦੇ ਆ ਕੂੜਾ ਸੁੱਟ ਕੇ ਹਕਲਾ ਕਈ ਲੋਕਾਂ ਨੂੰ ਇਹ ਲੱਗਦਾ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਦੀ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ ਮੈਂ ਵਸਤ ਨੂੰ ਕੁਝ ਕਾਗਜ਼ ਜਿਹੜੇ ਉਹ ਲੈ ਕੇ ਆਇਆ ਇਹ ਕਾਗਜ਼ ਜਿਹੜੇ ਇਹ ਜਿਹੜਾ ਐਗਰੀਮੈਂਟ ਹੋਇਆ ਉਸ ਸਮੇਂ ਜਿਹੜੀ ਇਹ ਕੂੜੇ ਵਾਲੀਆਂ ਦੋ ਕੰਪਨੀਆਂ ਸੀਗੀਆਂ ਇੱਕ ਅਮਰਸਰ ਐਮ ਐਸ ਡਬਲਯੂ ਲਿਮਟਿਡ ਸੀਗੀ ਇੱਕ ਐਸਲ ਇਨ ਇਨਫਲੈਕਟਿਡ ਲਿमिटेड ਸੀ ਦੋ ਦੋ ਕੰਪਨੀਆਂ ਸੀਗੀਆਂ ਉਹਦੇ ਐਗਰੀਮੀਟ ਹੋਇਆ ਮਤਲਬ 18 ਮਾਰਚ 2000 ਨੂੰ ਤੇ ਉਹ ਸਮੇਂ ਪੰਜਾਬ ਦੇ ਵਿੱਚ ਸਦਾ ਪ੍ਰਕਾਸ਼ਿਕ ਬੱਦਲ ਜੀ ਦੀ ਤੇ ਬੀਜੇਪੀ ਦੀ ਸਰਕਾਰ ਸੀਗੀ ਤੇ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ ਜੋਸ਼ੀ ਸਾਹਿਬ ਜਿਹੜੇ ਅੱਜਕੱਲ੍ਹ ਉਮੀਦਵਾਰ ਨੇ ਅਬਸੈਟੋਂ ਉਹ ਜੋਸ਼ੀ ਸਾਹਿਬ ਕੋਈ ਇਹ ਬੈਕ ਬਸ ਸੀਗੀ ਇਹ ਜੋਸ਼ੀ ਸਾਹਿਬ ਦੇ ਕੋਲ ਬਹਿਕਵਾ ਸੀਗਾ ਪਰ ਇਹ ਇਦਾਂ ਦਾ ਐਗਰੀਮੈਂਟ ਕੀਤਾ ਮੈਂ ਸਿਰਫ ਤਿੰਨ ਪੇਜ ਲਿਆ ਜਿਹੜੇ ਤੁਹਾਨੂੰ ਦਿਖਾਉਣੇ ਵੈਸੇ ਇਹ ਮਤਲਬ 20 300 ਪੇਜ ਦਾ ਟੈਂਡਰ ਉਹ ਜਿਹੜਾ ਹੁੰਦਾ ਜਿਹੜਾ ਐਗਰੀਮੈਂਟ ਸਰਕਾਰ ਦਾ ਉਹ ਆ ਉਹਦੇ ਇਹ ਦੇਖੋ ਤੁਸੀਂ ਕਿ 25 ਯਰ 25 ਸਾਲ ਲਈ ਕਰਦੇ ਜੋਸ਼ੀ ਸਾਹਿਬ ਦੇਖੋ ਮੈਂ ਮੈਂ ਕਿਹੇ ਇਹ ਕ腐ਸ਼ਨ ਦਾ ਜਾਂ ਕੋਈ ਉਹ ਦੋਸ਼ ਨਹੀਂ ਲਉਦਾ ਪਰ ਮੈਂ ਇਹ ਦੋਸ਼ ਹੈ ਮੇਰਾ ਕਿ ਤੁਸੀਂ ਇਹਦੇ ਇੱਕ ਕੰਪਨੀ ਨੂੰ 25 ਸਾਲ ਦੀ ਬੰਤ ਉਹ ਕੰਪਨੀ ਹੁਣ ਦੁਆਲਿਆ ਹੋ ਕੇ ਚਲੀ ਗਈ ਉਹਦਾ ਜ਼ਿੰਮੇਵਾਰ ਕੌਣ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਥੋੜੀ ਹੈ ਉਹਦੇ ਇਹ ਇਹ ਜਿਹੜਾ ਫਿਰ ਅਜੇ ਇਹ ਵੀ ਦੀ ਪਤਾ ਲੱਗਾ ਕਿ ਉਹਦੀ 109 ਕਰੋੜ ਉਹਨਾਂ ਦੀ ਸਿਕਿਉਰਿਟੀ ਸੀ ਜਿਹੜੀ ਜ਼ਬਤ ਕੀਤੀ ਜਾ ਸਕਦੀ ਸੀ ਉਹਦੇ ਇਹ ਕਾਗਜ਼ ਨਹੀਂ ਨਿਕਲੇ ਵੀ ਜ਼ਬਤ ਹੋਈ ਕਿ ਨਹੀਂ ਹੋਈ ਉਹ ਵੀ 19 ਦੇ ਵਿੱਚ ਹੋਣੀ ਸੀ ਉਹਦੀ ਬਾਡੀ ਗੱਲ ਕੀ ਹੋਈ ਕਿ 16 ਜਨਵਰੀ ਤੋਂ 17 ਤੱਕ 1 ਸਾਲ ਤੱਕ ਉਹ ਲੋ ਜਿਹੜਾ ਬੋਤਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ ਉਹਦੇ ਕੰਪਨੀ ਦੇ 6 ਮਹੀਨੇ ਤੋਂ ਬਾਅਦ ਜਦੋਂ ਐਗਰੀਮੈਂਟ ਹੋਇਆ 6 ਮਹੀਨੇ ਤੋਂ ਬਾਅਦ ਇਹਦਾ ਜਲੂਸ ਨਿਕਲ ਗਿਆ ਇਹ ਪੈਸੇ ਲੈ ਕੇ ਜਿਹੜੀ ਸ਼ੱਕੀ ਗੱਲ ਇਹ ਕਿ 25 ਸਾਲ ਲਈ ਐਗਰੀਮੈਂਟ ਕਿਉਂ ਕੀਤਾ ਗੱਲ ਇਹ ਕਿ 25 ਸਾਲ ਲਈ ਤੁਸੀਂ ਐਗਰੀਮੈਂਟ ਕਰਕੇ ਸਾਡੇ ਸ਼ਹਿਰ ਦਾ ਜਿਹੜਾ ਕੂੜਾ ਉਹਨਾਂ ਨੂੰ ਦੇ ਗਿਓ ਉਹ ਦਿਵਾਲੀਆ ਹੋ ਕੇ ਚਲੇ ਗਏ ਉਹਨੇ ਕੰਟਰੈਕਟ ਜਿਹੜਾ ਜੋ ਮੈਂ ਇਸ ਤਰੀਕਾ 'ਚ ਇਹਨੂੰ ਕੈਨਸਲ ਜਿਹੜਾ ਕਿੱਦਾਂ ਕੀਤਾ ਜਾਵੇ ਇਹ ਸਾਡੇ ਲਈ ਬਹੁਤ ਵੱਡੀ ਪਰਲ ਮੈਂ ਪੰਜਾਬ ਸੁਕਾਉਂਦੀ ਔਰ ਮੈਂ ਬਲਬਸਰ ਸ਼ਹਿਰੀ ਨੂੰ ਕਹਣਾ ਕਿ ਤੁਸੀਂ ਕਭਰਾਉਣਾ ਆਪਾਂ ਲੋਕ ਸਭਾ ਲੈਕਸਨ ਜਿੱਤਣ ਤੋਂ ਬਾਅਦ ਇਹ ਸਿੱਧਾ ਹੀ ਜਿਹੜਾ ਮਸਾਦੀ ਸਫਾਈ ਦਾ ਇਸ਼ੂ ਆ ਤੇ ਦੇਖਦੇ ਪ੍ਰਧਾਨ ਮੰਤਰੀ ਕੋ ਉਠਾਵਾਂਗੇ ਉਹ ਦਿੰਦਾ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਬੀ ਐਮਸਸਾ ਚਾਏ ਕਈ ਵਾਦਾ ਹੈ ਔਰ ਉਹਨਾਂ ਨੇ ਵੀ ਕੋਈ ਮਸਾਦੀ ਸਫਾਈ ਹਲ ਧਿਆਨ ਨਹੀਂ ਦਿੱਤਾ ਕੂੜੇ ਹਲ ਕੋਈ ਧਿਆਨ ਨਹੀਂ ਦਿੱਤਾ ਸਮਝਦੇ ਕਿ ਗੱਲ ਹੁਣ ਆਪਾਂ ਜਿਹੜਾ ਇਨੂੰ ਬੰਦਾ ਐਮਪੀ ਬਰਥੋਲ ਹੁੰਦੇ। ਹੂੰ ਐਮਪੀ ਬੰਦ ਤੋਂ ਬਾਅਦ ਜਿਹੜਾ ਉਹ ਅਸੀਂ ਬੰਦਾ ਜਿਹੜਾ ਇਹਦਾ ਹੱਲ ਕਰਾਂਗੇ ਵਕੀਲਾਂ ਨਾਲ ਬੈਠ ਕੇ ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ ਫਿਰ ਟੈਂਡਰ ਜਿਹੜਾ ਕਿੱਦਾਂ ਰੱਦ ਹੋ ਸਕਦਾ। ਸੋ ਮੇਰੀ ਜੋਸ਼ੀ ਸਾਹਿਬ ਨੂੰ ਕਹਿੰਦੀ ਹੈ ਕਿ ਤੁਸੀਂ ਕਾਲੀਦਾਲ ਤੇ ਮੀਰਵਾਦ ਉਹ ਸਮੇਂ ਤੁਸੀਂ ਭਾਜਪੀ ਦੇ ਉਹ ਪੈਸੇ ਦਾਸ ਸੀਗੇ ਸਰਕਾਰ ਦੇ ਵਿੱਚ। ਕੁਸੀ ਪਰ ਫਮਾ ਸਾਡੇ ਲੋਕਾਂ ਨੂੰ ਇਹ ਸਮਝਾਓ ਸਪਸ਼ਟ ਕਰੋ ਕਿ ਭਈ 25 ਸਾਲ ਦਾ ਜਿਹੜਾ ਕੰਟਰੈਕਟ ਆ ਉਹ ਕਿਉਂ ਕੀਤਾ ਗਿਆ ਮੈਂ ਪਹਿਲੀ ਵਾਰ ਵੇਖਿਆ ਕਿ 25 ਸਾਲ ਦਾ ਕੰਟਰੈਕਟ ਕਰਕੇ ਬੰਦ ਕੇ ਰੱਖਤਾ ਸਾਨੂੰ ਉਹਨੋਂ ਭੱਜ ਗਏ ਵਿੱਚੋਂ ਕੁਛ ਰਹਿ ਗਏ ਉਹਨਾਂ ਸੀ ਰੋਜ਼ ਹੀ ਜਿਹੜਾ ਉਹ ਇਸ ਦਵੀ ਸਵਸਿਆ ਦੇ ਨਾਲ ਜੂਝ ਰਹੇ ਮੈਂ ਸ਼ਹਿਰੀ ਨੂੰ ਇਹ ਵਿਸ਼ਵਾਸ ਦਿੰਦਾ ਕਿ ਐਸੇ ਲਈ ਪੰਜਾਬ ਦੇ ਵਿੱਚ ਸਰਦਾਰ ਭਗਤ ਸਿੰਘ ਦੀ ਸਰਕਾਰ ਹੈ ਭਾਵੇਂ 25 ਸਾਲ ਹੋ ਗਏ ਅਸੀਂ 100% ਕੋਸ਼ਿਸ਼ ਕਰ ਰਹੇ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ ਲੋਕ ਸਭਾ ਲੈクセ ਤੋਂ ਬਾਅਦ ਜਦੋਂ ਆਪਾਂ ਐਮਪੀ ਬਣ ਗਏ ਸਭ ਤੋਂ ਪਹਿਲਾਂ ਹਾਈ ਕੋਰਟ ਚ ਜਾ ਕੇ ਇਹ ਜਿਹੜਾ ਜੋਸ਼ੀ ਹੋਣਾ ਨੇ ਉਹਨਾਂ ਦੇ ਮਹਿਕਮੇ ਨੇ ਇਹ ਜਿਹੜਾ ਕੰਟਰੈਕਟ ਕੀਤਾ ਤੇ 25 ਸਾਲ ਦਾ ਜਿਹੜਾ ਐਗਰੀਮੈਂਟ ਹੈ ਪਹਿਲਾਂ ਇਹਨੂੰ ਕੈਨਸਲ ਕਰਾ ਕੇ ਨਵੇਂ ਸਿਰੇ ਤੋਂ ਨਵੀਂ ਕੰਪਨੀ ਨੂੰ ਇਹ ਪ੍ਰੋਜੈਕਟ ਜਿਹੜਾ ਦੇ ਕੇ ਤੇ ਸ਼ਹਿਰ ਨੂੰ ਬਿਹਤਰੀਨ ਅੰਦੋਲਨ ਮਾਡਲ ਵੈਸਟੜੀ ਕੀਤਾ ਤੇ ਅੰਦੋਲਨ ਮਾਡਲ ਜਿਹੜਾ ਅਸਲੇ ਇਸ ਦੇ ਜਿਹਦਾ ਸਭ ਤੋਂ ਬਲ ਸਫਾਈ ਦਾ ਵਧੀਆ ਜਿੱਥੇ ਪਵਦਾਂ ਅੰਦੌਦ ਤੇ ਮੈਂ ਸੋਚਦਾ ਕਮਾ ਸਾਹਿਬ ਜਿਹੜੀ ਗੁਰੂ ਰਾਮਦਾਸ ਜੀ ਦੀ ਨਗਰੀ ਹੈ ਦਰਗਾਹ ਦਾ ਮੰਦਿਰ ਹੈ ਆਰਾਮ ਥੀਸ ਹੈ ਅੰਮ੍ਰਿਤ ਸਾਹਿਬ ਨੂੰ ਸਾਫ ਸੁਥਰਾ ਰੱਖਣਾ ਉਹ ਬਹੁਤ ਜ਼ਰੂਰੀ ਹੈ ਸੋ ਆਪਾਂ ਇਹਦੇ ਲਈ ਉੰਤੀ ਇਹਦੇ ਬਾਅਦ ਤੁਰਤ ਸਭ ਤੋਂ ਪਹਿਲਾ ਕੰਮ ਇਹ ਕਰਾਂਗੇ ਇਹ ਕੰਪਨੀ ਨੂੰ ਜਿਹੜਾ ਕਿਤਾਬ ਪਹੁੰਚਾਇਆ ਜਾਵੇ ਤੇ ਦੇ ਖਿਲਾਫ ਕਿੰਦਾ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹ ਜਿਹੜੇ ਉਸ ਸਮੇਂ ਕੇ ਅਫਸਰ ਨੇ ਕੀਤੀ ਆ ਜਾਂ ਇਹਨਾਂ ਨੇ ਕੀਤਾ 25 ਸਾਲ ਦਾ ਐਗਰੀਮੈਂਟ ਕਿੱਦਾਂ ਹੋ ਗਿਆ ਇਹ ਵੀ ਮੈਂ ਆਪਣੇ ਮੁੱਖ ਮੰਤਰੀ ਜੀ ਨੂੰ ਕਹਿ ਕੇ ਇਹਦੀ ਜਾਂਚ ਵੀ ਕਰਵਾਵਾਂਗੇ ਤੇ ਇਹ ਜਾਂਚ ਕਰਦੇ ਹਾਂ ਜਾਂਚ ਕਰੀਏ ਕਿ ਅੰਮਤ ਸਰੀਆਂ ਦਾ ਕਿਹੜੇ ਬੰਦੇ ਦੇ ਖਲਵਾੜ ਕੀਤਾ ਕੌਣ ਜ਼ਿੰਮੇਵਾਰ ਸੀ ਮੈਂ ਇਹ ਤੁਹਾਨੂੰ ਬਿਲਕੁਲ ਕਹਿ ਰਿਹਾ ਸੀਗਾ ਬਾਕੀ ਮੈਂ ਵਿਸ਼ਵਾਸ ਰਤ ਹਾਂ ਸਾਰੇ ਸ਼ਹਿਰਦਾਰਾਂ ਨੂੰ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਬਹੁਤ ਅਸੀਂ ਦਿਨ ਬਦ ਦਿਨ ਸ਼ੀਬਲ ਦੋ ਇਹ ਜਿਹੜੀ ਸਪਾਈ ਦੀ ਪ੍ਰੋਬਲਮ ਆ ਇਹਦਾ ਹੱਲ ਜਿਹੜਾ ਉਹ ਕਰਦਾ